ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਘਰ ਦੇ ਵਿੱਚ ਬਣਾਵਾਂਗੇ ਆਲੂ ਪਿਆਜ਼ ਪਾਲਕ ਦੇ ਬਹੁਤ ਹੀ ਡਿਲੀਸ਼ੀਅਸ ਜਿਹੇ ਪਕੌੜੇ। ਇਹਨਾਂ ਨੂੰ ਤੁਸੀਂ ਬਹੁਤ ਜਲਦੀ ਬਣਾ ਸਕਦੇ ਹੋ, ਕੋਈ ਗੈਸਟ ਆਵੇ ਤਾਂ ਤੁਸੀਂ ਫਟਾਫਟ ਇਹ ਰੈਡੀ ਕਰ ਸਕਦੇ ਹੋ। ਇਸ ਦੇ ਲਈ ਇੱਕ ਵੱਡਾ ਪਿਆਜ਼ ਲੰਬਾ ਲੰਬਾ ਕੱਟ ਲੈਣਾ ਹੈ, ਇੱਕ ਹਰੀ ਮਿਰਚ ਬਰੀਕ ਬਰੀਕ ਕੱਟ ਲੈਣੀ ਹੈ ਕਿਉਂਕਿ ਹਰੀ ਮਿਰਚ ਬਹੁਤ ਤਿੱਖੀ ਆ, ਇੱਕ ਹੀ ਪਾਈ ਆ। ਜੇਕਰ ਮਿਰਚ ਜ਼ਿਆਦਾ ਤਿੱਖੀ ਹੋਵੇ ਨਾ, ਜਿੰਨਾ ਬਰੀਕ ਕੱਟ ਕਰੋਗੇ ਉਨਾ ਹੀ ਤਿੱਖਾਪਨ ਉਹਦਾ ਜਿਹੜਾ ਹੈ ਉਹ ਥੋੜ੍ਹਾ ਜਿਹਾ ਘੱਟ ਫੀਲ ਹੋਵੇਗਾ। ਪਾਲਕ ਨੂੰ ਬਰੀਕ ਬਰੀਕ ਕੱਟਿਆ ਹੈ। ਦੋ ਛੋਟੇ ਸਾਈਜ਼ ਦੇ ਆਲੂ, ਇਹ ਵੀ ਇਸ ਤਰ੍ਹਾਂ ਛੋਟੇ ਸਾਈਜ਼ ਦੇ ਵਿੱਚ ਹੀ ਪਤਲੇ ਪਤਲੇ ਕੱਟ ਕਰ ਲਏ ਆ। ਇਹਨਾਂ ਨੂੰ ਮੈਂ ਪਾਣੀ 'ਚ ਰੱਖਿਆ ਸੀ ਤਾਂ ਕਿ ਇਹ ਕਾਲੇ ਨਾ ਹੋ ਜਾਣ। ਤੇ ਉਸ ਦੇ ਬਾਅਦ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਵੱਡੇ ਭਾਂਡੇ ਦੇ ਵਿੱਚ ਪਾ ਲਵਾਂਗੇ। ਪਿਆਜ਼, ਪਾਲਕ, ਹਰੀ ਮਿਰਚ ਤੇ ਆਲੂ ਦਾ ਪਾਣੀ ਜਿਹੜਾ ਹੈ ਉਹ ਰਿਮੂਵ ਕਰਕੇ ਇਹਦੇ 'ਚ ਆਲੂ ਐਡ ਕਰ ਦਿੱਤੇ। ਮਸਾਲਿਆਂ ਦੇ ਵਿੱਚੋਂ ਇੱਕ ਵੱਡਾ ਚਮਚ ਸੁੱਕੇ ਧਨੀਏ ਦਾ, ਧਨੀਏ ਨੂੰ ਮੈਂ ਕੁੱਟ ਲਿਆ ਸੁੱਕੇ ਧਨੀਏ ਨੂੰ, ਤੇ ਇਹ ਐਡ ਕਰ ਦਿੱਤਾ। ਥੋੜ੍ਹੇ ਜਿਹੇ ਮੈਂ ਚਿਲੀ ਫਲੇਕਸ ਇਹਦੇ 'ਚ ਐਡ ਕੀਤੇ ਆ, ਬਹੁਤ ਹੀ ਵਧੀਆ ਟੇਸਟ ਆਉਂਦਾ ਵਾ। ਕਸ਼ਮੀਰੀ ਲਾਲ ਮਿਰਚ ਪਾਊਡਰ ਇਹਨੂੰ ਵਧੀਆ ਜਿਹਾ ਕਲਰ ਦੇਣ ਦੇ ਲਈ, ਭੁੰਨੇ ਹੋਏ ਜੀਰੇ ਦਾ ਪਾਊਡਰ ਟੇਸਟ ਨੂੰ ਇਨਕਰੀਜ਼ ਕਰਨ ਦੇ ਲਈ, ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣਾ, ਇੱਕ ਚੁੰਡੀ ਹਲਦੀ ਦੀ। ਇੱਕ ਕੌਲੀ ਮੈਂ ਇੱਥੇ ਵੇਸਣ ਦੀ ਲਈ ਆ। ਵੇਸਣ ਨੂੰ ਪਹਿਲਾਂ ਮੈਂ ਛਾਣ ਲਿਆ, ਵੇਸਣ ਨੂੰ ਤੁਸੀਂ ਛਾਣ ਕੇ ਹੀ ਯੂਜ਼ ਕਰਨਾ ਵਾ। ਇੱਕ ਕੌਲੀ ਲਈ ਆ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਕਿਉਂਕਿ ਅਸੀਂ ਇਹਦੇ 'ਚ ਬਹੁਤ ਜ਼ਿਆਦਾ ਵੇਸਣ ਨਹੀਂ ਪਾ ਰਹੇ ਪਕੌੜਿਆਂ 'ਚ। ਪਹਿਲਾਂ ਤਾਂ ਆਪਾਂ ਇੱਦਾਂ ਸੁੱਕਾ ਹੀ ਐਡ ਕਰਾਂਗੇ, ਜਿਹੜਾ ਪਾਲਕ ਦਾ ਤੇ ਗੰਢਿਆਂ ਦਾ ਪਾਣੀ ਹੋਏਗਾ ਨਾ, ਉਹਦੇ ਨਾਲ ਹੀ ਇਹ 'ਚ ਥੋੜ੍ਹਾ ਮੋਇਸਚਰ ਆ ਜਾਏਗਾ। ਫਿਰ ਆਪਾਂ ਲੋੜ ਅਨੁਸਾਰ ਇਹਦੇ 'ਚ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਸਿਰਫ 2 ਚਮਚ ਪਾਣੀ ਮੈਂ ਇਹਦੇ 'ਚ ਪਾਇਆ ਵਾ, ਇਸ ਤੋਂ ਜ਼ਿਆਦਾ ਪਾਣੀ ਨਹੀਂ ਪਾਇਆ। ਤੇ ਪੂਰੀ ਇੱਕ ਕੌਲੀ ਵੇਸਣ ਦੀ ਇਹਦੇ 'ਚ ਪੈ ਗਈ ਹੈ। ਤੇ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਸਾਰੀਆਂ ਚੀਜ਼ਾਂ ਦੀ ਬਾਈਂਡਿੰਗ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਮਿਕਸਚਰ ਜਿਹੜਾ ਹੈ ਉਹ ਅਸੀਂ ਰੈਡੀ ਕੀਤਾ ਵਾ। ਬਹੁਤ ਜ਼ਿਆਦਾ ਵੇਸਣ ਨਹੀਂ ਹੈ। ਤੇ ਇਸ ਤਰ੍ਹਾਂ ਬਾਈਂਡਿੰਗ ਬਣਾ ਕੇ ਦੇਖ ਲੈਣੀ ਹੈ, ਜੇ ਬਾਈਂਡਿੰਗ ਬਣਦੀ ਹੈ ਤਾਂ ਇਹਦਾ ਮਤਲਬ ਵੇਸਣ ਦੀ ਕੁਆਂਟੀਟੀ ਬਿਲਕੁਲ ਸਹੀ ਹੈ। ਉਸ ਦੇ ਬਾਅਦ ਮੈਂ ਸਰ੍ਹੋਂ ਦਾ ਤੇਲ ਗਰਮ ਹੋਣ ਲਈ ਰੱਖ ਦਿੱਤਾ ਤੇ ਜਦੋਂ ਤੇਲ ਮੀਡੀਅਮ ਜਿਹਾ ਗਰਮ ਹੋ ਜਾਏ, ਬਹੁਤ ਜ਼ਿਆਦਾ ਨਹੀਂ ਗਰਮ ਹੋਣਾ ਚਾਹੀਦਾ, ਮੀਡੀਅਮ ਗਰਮ ਹੋਣਾ ਚਾਹੀਦਾ, ਤਾਂ ਇਸ ਤਰ੍ਹਾਂ ਤੁਸੀਂ ਇਹਦੀ ਹੱਥ ਦੇ ਵਿੱਚ ਇੱਕ ਸ਼ੇਪ ਬਣਾ ਕੇ ਤੇ ਇਹ ਤੇਲ ਦੇ ਵਿੱਚ ਐਡ ਕਰ ਦੇਣੀ ਹੈ। ਤੇ ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ ਇਸ ਨੂੰ। ਪਹਿਲਾਂ ਫਲੇਮ ਨੂੰ ਤੁਸੀਂ ਸਲੋ ਰੱਖਣਾ ਹੈ, ਉਸ ਦੇ ਬਾਅਦ ਤੁਸੀਂ ਫਲੇਮ ਨੂੰ ਥੋੜ੍ਹੀ ਜਿਹੀ ਵਧਾ ਦੇਣੀ ਹੈ। ਜਦੋਂ ਤੁਹਾਨੂੰ ਲੱਗੇ ਕਿ ਪਕੌੜਿਆਂ ਦੇ ਵਧੀਆ ਜਿਹਾ ਕਲਰ ਆ ਗਿਆ ਵਾ ਤਾਂ ਫਲੇਮ ਨੂੰ ਥੋੜ੍ਹਾ ਜਿਹਾ ਵਧਾ ਦੇਣਾ। ਜਦ ਤੁਸੀਂ ਪਕੌੜੇ ਐਡ ਕਰਨੇ ਆ, ਤੁਸੀਂ ਸਲੋ ਫਲੇਮ 'ਤੇ ਰੱਖਣਾ ਤਾਂ ਕਿ ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਇਹ ਨਾ ਹੋਵੇ ਕਿ ਅੰਦਰੋਂ ਬੇਸਣ ਜਾਂ ਅੰਦਰਲੀਆਂ ਚੀਜ਼ਾਂ ਜਿਹੜੀਆਂ ਏ ਉਹ ਕੱਚੀਆਂ ਰਹਿ ਜਾਣ। ਇਸ ਤਰ੍ਹਾਂ ਇਹ ਸਾਡੇ ਆਲੂ, ਪਿਆਜ਼ ਤੇ ਪਾਲਕ ਵਾਲੇ ਡਿਲੀਸ਼ੀਅਸ ਜਿਹੇ ਪਕੌੜੇ ਬਣ ਕੇ ਰੈਡੀ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਸਾਨੂੰ ਨਾ ਦਿਖਾਈ ਦਿੰਦੀਆਂ ਇਹਦੇ ਵਿੱਚ ਆਲੂ, ਪਿਆਜ਼, ਪਾਲਕ ਪਾਏ ਹੋਏ ਦਿਖਾਈ ਦਿੰਦੇ। ਇਸ ਤਰ੍ਹਾਂ ਦੇ ਪਕੌੜੇ ਬਹੁਤ ਹੀ ਟੇਸਟੀ ਲੱਗਦੇ ਆ ਤੇ ਬਹੁਤ ਹੀ ਕ੍ਰਿਸਪੀ ਵੀ ਬਣਦੇ ਆ ਇਹ।
ਬਿਨਾਂ ਕਿਸੇ ਹੋਰ ਚੀਜ਼ ਨੂੰ ਐਡ ਕੀਤੇ ਹੀ। ਤੇ ਇਹਨਾਂ ਨੂੰ ਮੈਂ ਕਿਸੇ ਚਟਨੀ ਦੇ ਨਾਲ ਸਰਵ ਨਹੀਂ ਕਰ ਰਹੀ, ਇਹਨਾਂ ਨੂੰ ਸਿਰਫ ਸਿੰਪਲ ਚਾਹ ਦੇ ਨਾਲ ਤੁਸੀਂ ਇੰਜੋਏ ਕਰਕੇ ਦੇਖਿਓ, ਬਹੁਤ ਹੀ ਮਜ਼ਾ ਆਉਂਦਾ ਵਾ ਇਸ ਤਰ੍ਹਾਂ ਦੇ ਪਕੌੜਿਆਂ ਦਾ। ਤੇ ਉੱਪਰ ਦੀ ਮੈਂ ਥੋੜਾ ਚਾਟ ਮਸਾਲਾ ਸਪ੍ਰਿੰਕਲ ਕਰ ਲਿਆ। ਵੈਸੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਚਾਟ ਮਸਾਲੇ ਤੋਂ ਬਿਨਾਂ ਵੀ ਇਹ ਬਹੁਤ ਟੇਸਟੀ ਲੱਗਦੇ ਆ। ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਹੁਤ ਪਸੰਦ ਆਉਣ ਵਾਲੇ ਆ। ਤੇ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ ਇਹ ਪਾਲਕ ਪਿਆਜ਼ ਵਾਲੇ ਪਕੌੜੇ।